ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਇਹ ਜਿਹੜੀ ਅਹਿਮ ਜਾਣਕਾਰੀ ਤੁਹਾਨੂੰ ਦੇਣੀ ਹੈ ਨਾ, ਇਹ ਸਾਡੇ ਹੁਣ ਜਿਹੜੀ ਬਿਜਾਈ ਸ਼ੁਰੂ ਕਰਨੀ ਹੈ ਅਸੀਂ ਕਣਕ ਦੇ ਨਾਲ ਸੰਬੰਧਿਤ ਹੈ, ਕਣਕ ਦੇ ਬੀਜ ਦੇ ਨਾਲ ਸੰਬੰਧਿਤ ਹੈ। ਅਸੀਂ ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਰਾਹੀਂ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਵੀ ਅੱਠ ਸੌ ਬਹੱਤਰ ਦਾ ਜਿਹੜਾ ਨਵਾਂ ਕਣਕ ਦਾ ਬੀਜ ਹੈ ਉਹ ਬਾਕੀ ਅੱਠ ਸੌ ਛੱਬੀ ਜਾਂ ਬਾਕੀ ਕਿਸਮਾਂ ਦੇ ਨਾਲੋਂ ਕਿਵੇਂ ਵੱਖਰਾ ਹੈ। ਉਹਦੇ ਵਿੱਚ ਅਸੀਂ ਇਹ ਦੱਸਿਆ ਸੀ ਵੀ ਜੇਕਰ ਕਿਸੇ ਕਿਸਾਨ ਭਰਾ ਨੇ ਮੁਫਤ ਦੇ ਵਿੱਚ ਕਿਸਾਨ ਕਿਸੇ ਵੀ ਕਿਸਾਨ ਭਰਾ ਨੇ ਮੁਫਤ ਦੇ ਵਿੱਚ ਜੇਕਰ ਕੋਈ ਕਣਕ ਦਾ ਬੀਜ ਲੈਣਾ ਹੈ ਜਾਂ ਕੋਈ ਕਿਸਾਨ ਜਿਹੜਾ ਹੜ੍ਹ ਪੀੜਤ ਆ ਉਹਨੂੰ ਬਿਲਕੁਲ ਮੁਫਤ ਮਿਲਣਾ ਹੈ, ਤੇ ਜਿਹੜੇ ਆਮ ਕਿਸਾਨ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਨਹੀਂ ਰਹਿੰਦੇ ਜਾਂ ਹੜ੍ਹ ਦੀ ਮਾਰ ਹੇਠ ਨਹੀਂ ਆਏ, ਉਹਨਾਂ ਨੂੰ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਉੱਪਰ ਕਣਕ ਦਾ ਬੀਜ ਮਿਲਣਾ ਹੈ। ਤਾਂ ਇਹ ਕਣਕ ਦਾ ਬੀਜ ਲੈਣ ਵਾਸਤੇ ਤੁਸੀਂ ਕਿਹੜੇ ਪੋਰਟਲ ਤੇ ਜਾਣਾ ਹੈ? ਜੇਕਰ ਪੋਰਟਲ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਾਂ ਉਹ ਵੀ ਪੁੱਛਾਂਗੇ ਵੀ ਕਿਉਂ ਆਉਂਦੀ ਹੈ, ਤੇ ਪੋਰਟਲ ਦੇ ਉੱਪਰ ਜਾ ਕੇ ਤੁਸੀਂ ਕਿਹੜਾ ਫਾਰਮ ਜਿਹੜਾ ਡਾਊਨਲੋਡ ਕਰਨਾ ਹੈ, ਉਹ ਫਾਰਮ ਕਿਵੇਂ ਭਰਨਾ ਹੈ, ਕਿੱਥੋਂ ਕਿੱਥੋਂ ਤਸਦੀਕ ਕਰਾਉਣਾ ਹੈ ਤੇ ਫਿਰ ਕਿੱਥੇ ਲਿਆ ਕੇ ਤੁਸੀਂ ਜਮ੍ਹਾਂ ਕਰਵਾਉਣਾ ਹੈ, ਇਹ ਸਾਰੇ ਵੇਰਵੇ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਫਾਰਮ ਭਰਨ ਦੀ ਲਾਸਟ ਮਿਤੀ ਕਿਹੜੀ ਹੈ ਇਹ ਵੀ ਤੁਹਾਨੂੰ ਦੱਸਾਂਗੇ। ਸਾਰੀ ਜਾਣਕਾਰੀ ਅੱਜ ਤੁਹਾਨੂੰ ਫਾਰਮ ਭਰ ਕੇ ਪੰਜਾਹ ਪ੍ਰਤੀਸ਼ਤ ਸਬਸਿਡੀ ਤੇ ਜਾਂ ਫਿਰ ਪੂਰਨ ਰੂਪ ਵਿੱਚ ਮੁਫਤ ਕਣਕ ਦਾ ਬੀਜ ਲੈਣ ਵਾਸਤੇ ਤੁਸੀਂ ਕਿਵੇਂ ਉਪਰਾਲਾ ਕਰ ਸਕਦੇ ਹੋ, ਆਪਾਂ ਇਹ ਚੀਜ਼ ਜਾਣਕਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਮੈਂ ਬਹੁਤ ਘੱਟ ਕਹਿਣਾ ਹੁੰਦਾ ਵੈਸੇ, ਪਰ ਇਹ ਜ਼ਰੂਰ ਆਖੂੰਗਾ ਕਿ ਇਹ ਵੀਡੀਓ, ਇਹ ਸੁਨੇਹਾ ਸਾਡੇ ਸਾਰੇ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਕਿਹੜੇ ਪੋਰਟਲ ਤੇ ਜਾਣਾ ਹੈ, ਅਸੀਂ ਕਿੱਥੋਂ ਕਿੱਥੋਂ ਤਸਦੀਕ ਕਰਾਉਣਾ ਹੈ। ਆਪਣੇ ਕੋਲੇ ਅੱਜ ਖਾਦ ਤੇ ਸੀਡ ਵਿਭਾਗ ਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਲਾਕ ਖੇਤੀਬਾੜੀ ਦਫ਼ਤਰ ਦੇ ਵਿੱਚ ਜਿਹੜੇ ਖੇਤੀਬਾੜੀ ਅਫਸਰ ਹੈ ਸ਼ਵਿੰਦਰ ਸਿੰਘ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ ਤੇ ਤਮਾਮ ਜਾਣਕਾਰੀਆਂ ਤੁਹਾਨੂੰ ਦੇਣੀਆਂ ਵੀ ਇਹ ਤੁਸੀਂ ਕਿਵੇਂ ਫਾਰਮ ਭਰ ਕੇ ਜਮ੍ਹਾਂ ਕਰਾ ਸਕਦੇ ਹੋ, ਤੁਹਾਡਾ ਕਾਫੀ ਹੱਦ ਤੱਕ ਹੈ ਜਿਹੜਾ ਉਹ ਇਹਦੇ ਵਿੱਚ ਫਾਇਦਾ ਹੋ ਜਾਣਾ। ਤਾਂ ਬਾਈ ਸ਼ਵਿੰਦਰ ਜੀ, ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ-ਬਹੁਤ ਸਵਾਗਤ ਹੈ
ਤੁਹਾਡਾ ਵੀ ਸਵਾਗਤ ਹੈ ਜੀ। Punjab Aala Podcast ਦੇਖ ਰਹੇ ਸਾਰੇ ਕਿਸਾਨ ਸਾਥੀਆਂ ਨੂੰ ਸਭ ਤੋਂ ਪਹਿਲਾਂ ਮੈਂ ਫਤਿਹ ਪ੍ਰਵਾਨ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਤਾਂ ਡਾਕਟਰ ਸਾਹਿਬ, ਗੱਲ ਇਹ ਹੈ ਜੀ ਕਿ ਜਿਹੜਾ ਸਬਸਿਡੀ ਦੇ ਉੱਪਰ ਜਿਹੜਾ ਉਪਰਾਲਾ ਸਰਕਾਰ ਦਾ ਕਿ ਕਿਸਾਨ ਭਰਾਵਾਂ ਨੂੰ ਮੁਫਤ ਜਾਂ ਫਿਰ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਵਿੱਚ ਬੀਜ ਮਿਲਣਾ ਹੈ, ਪਹਿਲਾਂ ਤਾਂ ਇਹ ਦੱਸੋ ਜੀ ਸਾਨੂੰ ਵੀ ਬੀਜ ਤਾਂ ਆਪਾਂ ਨੂੰ ਕਣਕ ਦਾ ਮਿਲਣਾ ਹੈ, ਕਿਸਾਨ ਭਰਾਵਾਂ ਨੇ ਫਾਰਮ ਭਰਨੇ ਹੈ, ਕੀ ਬੀਜ ਹੈ ਜਿਹੜਾ ਉਹ ਜੇ ਆਪਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ, ਚਾਹੇ ਬਲਾਕ ਮਲੋਟ ਹੈ, ਚਾਹੇ ਬਲਾਕ ਲੰਬੀ ਹੈ, ਮੁਕਤਸਰ ਬਲਾਕ ਹੈ, ਗਿੱਦੜਬਾਹਾ ਬਲਾਕ ਹੈ, ਕੀ ਇਹਨਾਂ ਸਾਰੇ ਬਲਾਕਾਂ ਦੇ ਵਿੱਚ ਹੁਣ ਕਣਕ ਦਾ ਬੀਜ ਆ ਗਿਆ? ਕਿ ਕੀ ਸਮਝਦੇ ਹੋ ਕਿ ਬਾਕੀ ਬਲਾਕ ਹੈ ਜਿਹੜੇ ਚਾਹੇ ਬਠਿੰਡੇ ਦੇ ਹੋਣ, ਫਰੀਦਕੋਟ ਦੇ ਹੋਣ, ਬਾਕੀ ਜ਼ਿਲ੍ਹਿਆਂ ਦੇ ਬਲਾਕ ਦੇ ਵਿੱਚ ਵੀ ਕੀ ਲੱਗਦਾ ਵੀ ਲਗਭਗ ਵੀ ਆ ਗਿਆ ਹੋਣਾ?
ਬਿਲਕੁਲ ਸਭ ਤੋਂ ਪਹਿਲਾਂ ਮੈਂ ਕਿਸਾਨਾਂ ਦੇ ਧਿਆਨ ਦੇ ਵਿੱਚ ਇਹ ਲਿਆਉਣਾ ਚਾਹੁੰਦਾ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸੇ ਵੀ ਖੇਤੀ ਦੇ ਵਿੱਚ ਆਪਣਾ ਜਿਹੜਾ ਮੁੱਢ ਹੈਗਾ, ਭਾਵੇਂ ਹਾੜ੍ਹੀ ਦੀ ਜਾਂ ਸਾਉਣੀ ਦੀ ਫਸਲ ਦੀ ਗੱਲ ਕਰੀਏ ਤਾਂ ਮੁੱਢ ਉਹਦਾ ਬੀਜ ਹੈਗਾ। ਤਾਂ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲਾਂ ਦੀ ਤਰ੍ਹਾਂ ਦੇ ਤਰਜ਼ ਦੇ ਉੱਤੇ ਹੀ ਸਬਸਿਡੀ ਦੇ ਉੱਤੇ ਬੀਜ ਮੁਹੱਈਆ ਕਰਵਾਇਆ ਜਾ ਰਿਹਾ। ਪਰ ਇਸ ਵਾਰ ਆਪਾਂ ਦੇਖਿਆ ਸੀਗਾ ਕਿ ਹੜ੍ਹਾਂ ਦੀ ਜਿਹੜੀ ਮਾਰ ਪਈ ਆ ਕੁਝ ਏਰੀਆ ਦੇ ਉੱਤੇ, ਭਾਵੇਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਕਾਫੀ ਵੱਡੇ ਪੱਧਰ 'ਤੇ ਬਚਤ ਰਹੀ ਹੈ, ਪਰਮਾਤਮਾ ਦਾ ਸ਼ੁਕਰ ਹੈਗਾ ਆਪਾਂ ਕਰਦੇ ਹਾਂ। ਤਾਂ ਜਿਹੜੇ ਏਰੀਏ ਦੇ ਵਿੱਚ ਕਿਤੇ ਹੜ੍ਹ ਪ੍ਰਭਾਵਿਤ ਰਕਬਾ ਰਿਹਾ ਸੀਗਾ ਤਾਂ ਉਹਨਾਂ ਨੂੰ ਜਿਹੜਾ ਫ੍ਰੀ ਆਫ ਕਾਸਟ ਸੀਡ ਮੁਹੱਈਆ ਕਰਵਾਇਆ ਜਾਣਾ, ਵਧੀਆ ਸਰਟੀਫਾਈਡ ਬੀਜ ਨਵੀਆਂ ਕਿਸਮਾਂ ਦਾ। ਇਸ ਤੋਂ ਇਲਾਵਾ ਜਿਹੜੀਆਂ ਆਮ ਤੌਰ 'ਤੇ ਜਿਨ੍ਹਾਂ ਨੇ ਬਿਜਾਈ ਕਰ ਰਹੇ ਆ, ਜਿਵੇਂ ਛੋਟੇ ਜ਼ਿਮੀਂਦਾਰ ਨੂੰ ਪਹਿਲ ਦੀ ਗੱਲ ਕਰਦੇ ਹਾਂ ਆਪਾਂ, ਤਾਂ ਉਹਨਾਂ ਨੂੰ ਤਿੰਨ ਬੈਗ ਪ੍ਰਤੀ ਫਾਰਮਰ ਇਸ ਵਾਰ ਜਿਹੜਾ ਪੰਜਾਹ ਪਰਸੈਂਟ ਸਬਸਿਡੀ 'ਤੇ ਦਿੱਤਾ ਜਾ ਰਿਹਾ। ਜਿਵੇਂ ਆਪਾਂ ਦੇਖਦੇ ਹਾਂ ਕਿ ਸਰਕਾਰ ਵੱਲੋਂ ਜਿਹੜਾ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਜਿਹੜਾ ਸੀਡ ਦਾ ਰੇਟ ਡਿਸਾਈਡ ਕੀਤਾ ਗਿਆ, ਪਰੰਤੂ ਪੰਜਾਹ ਪਰਸੈਂਟ ਸਬਸਿਡੀ ਦੀ ਜੇ ਗੱਲ ਕਰੀਏ ਤਾਂ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਆਪਾਂ ਨੂੰ ਸੀਡ ਮਿਲਣਾ। ਜਿਵੇਂ ਆਪਾਂ ਦੇਖੀਏ ਕਿ ਅੱਠ ਸੌ ਰੁਪਏ ਦਾ ਚਾਲੀ ਕਿੱਲੋ ਵਾਲਾ ਜਿਹੜਾ ਬੈਗ ਆਪਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਕਿ ਜਿਵੇਂ ਆਪਾਂ ਕਈ ਵਾਰੀ ਆਪਣੇ ਮਨ ਦੇ ਵਿੱਚ ਧਾਰਨਾ ਬਣ ਜਾਂਦੀ ਆ ਕਿ ਅੱਠ ਸੌ ਰੁਪਏ ਵਾਲਾ ਸੀਡ ਆ, ਇਹ ਬਾਜ਼ਾਰ 'ਚ ਸੋਲਾਂ ਸੌ ਪੰਦਰਾਂ ਸੌ ਰੇਟ ਚੱਲ ਰਿਹਾ, ਤਾਂ ਅੱਠ ਸੌ ਵਾਲੇ ਦੇ ਵਿੱਚ ਤਾਂ ਕੀ ਹੋਊਗਾ। ਪਰ ਇਸ ਤਰ੍ਹਾਂ ਦੀ ਬਿਲਕੁਲ ਕੋਈ ਗੱਲ ਨਹੀਂ। ਪਣ ਸੀਡ ਜਿਹੜਾ ਪੰਜਾਬ ਸਰਕਾਰ ਦਾ ਅਦਾਰਾ ਹੈਗਾ, ਬੀਜ ਪ੍ਰਮਾਣਨ ਸੰਸਥਾ ਹੈਗੀ ਆ, ਤਾਂ ਉਹਨਾਂ ਵੱਲੋਂ ਪੁਸ਼ਟੀ ਕਰਨ ਤੋਂ ਬਾਅਦ ਜਿਹੜਾ ਵਧੀਆ ਚੰਗਾ ਬੀਜ ਹੈਗਾ ਉਹ ਕਿਸਾਨਾਂ ਤੱਕ ਪਹੁੰਚਾਉਣ ਵਾਸਤੇ ਸਰਕਾਰ ਜਿਹੜੀ ਪਾਬੰਦ ਹੈਗੀ ਹੈ।
ਜੀ, ਇਹ ਬਿਲਕੁਲ ਇਹ ਗੱਲ ਨਾ ਨੋਟ ਕਰਨ ਵਾਲੀ ਹੈ ਕਿਸਾਨ ਭਰਾਵੋ, ਇਹ ਨਾ ਸਮਝਿਓ ਵੀ ਜਿਹੜਾ ਮਾਰਕੀਟ ਦੇ ਵਿੱਚੋਂ, ਕੰਪਨੀਆਂ ਦੇ ਵਿੱਚੋਂ ਜਾਂ ਕਿਤੇ ਹੋਰ ਪਿਆ ਬੀਜ ਵਿਕ ਰਿਹਾ ਉਹ ਬੀਜ ਸਹੀ ਹੈ। ਇਹ ਬਿਲਕੁਲ ਮਨਜ਼ੂਰਸ਼ੁਦਾ ਟੈਸਟਿੰਗ ਹੋ ਕੇ ਤਾਂ ਸਰਕਾਰੀ ਵਿਭਾਗਾਂ ਦੇ ਵਿੱਚੋਂ ਇਹ ਬੀਜ ਹੈਗਾ ਜਿਹੜਾ ਉਹ ਇੱਥੇ ਤੁਹਾਨੂੰ ਸਿਰਫ ਕਿਸਾ ਕਿਸਾਨਾਂ ਦੀ ਇਹ ਸਹਾਇਤਾ ਹੈ ਸਰਕਾਰ ਵੱਲੋਂ ਕਿ ਉਹਨਾਂ ਨੂੰ ਕੰਟਰੋਲ ਰੇਟ ਤੁਹਾਨੂੰ ਸਿਰਫ ਅੱਠ ਸੌ ਦਾ ਚਾਲੀ ਕਿਲੋ ਵਾਲਾ ਬੈਗ ਹੈ ਜਿਹੜਾ ਉਹ ਪੰਜਾਹ ਪ੍ਰਤੀਸ਼ਤ ਸਬਸਿਡੀ ਤੇ ਮਿਲ ਜਾਣਾ। ਜੇ ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲੀ ਹੈ ਤਾਂ ਫਿਰ ਉਹ ਤੁਹਾਨੂੰ ਪੂਰਾ ਹੀ ਜਿਹੜਾ ਕਣਕ ਦਾ ਬੀਜ ਹੈ ਉਹ ਤੁਹਾਨੂੰ ਮੁਫਤ ਮਿਲ ਜਾਣਾ। ਤਾਂ ਡਾਕਟਰ ਸਾਹਿਬ, ਇਹ ਦੱਸੋ ਜੀ ਹੁਣ ਵੀ ਕਿਹੜੇ ਪੋਰਟਲ ਤੇ ਜਾਣ ਸਾਡੇ ਕਿਸਾਨ ਭਰਾ, ਕਿਹੜਾ ਫਾਰਮ ਡਾਊਨਲੋਡ ਕਰਨਾ? ਆਹ ਫਾਰਮ ਸਾਡੇ ਕੋਲੇ ਕਿਸਾਨ ਭਰਾਵੋ ਇਹ ਕਿਸਾਨ ਭਰਾਵਾਂ ਦੇ ਆਏ ਹੋਏ ਆ ਜਿਹੜੇ ਉੱਥੇ ਪਏ ਆ, ਜਿਹੜੇ ਜਮ੍ਹਾਂ ਕਰਾ ਕੇ ਗਏ ਆ ਔਰ ਜਿਨ੍ਹਾਂ ਨੂੰ ਬੀਜ ਆ ਜਿਹੜਾ ਉਹ ਮਿਲ ਜਾਣਾ। ਕਿ ਇਹ ਕਿਸਾਨ ਭਰਾ ਲੈ ਗਏ ਜੀ ਬੀਜ?
ਇਹ ਬੀਜ ਲੈ ਕੇ ਜਾ ਚੁੱਕੇ ਜੀ ਸਾਡੇ ਕੋਲੇ। ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਜਿਵੇਂ ਪਹਿਲਾਂ ਪਿਛਲੇ ਦੌਰਾਨ ਹੁੰਦਾ ਸੀ ਸਮਿਆਂ ਦੇ ਵਿੱਚ ਕਿ ਆਪਾਂ ਨੂੰ ਪਹਿਲਾਂ ਦਫ਼ਤਰ ਆਉਣਾ ਪੈਂਦਾ ਸੀ, ਫਾਰਮ ਲੈ ਕੇ ਜਾਣੇ ਪੈਂਦੇ ਸੀ, ਫਿਰ ਫਾਰਮ ਭਰ ਕੇ ਤਸਦੀਕ ਕਰਾ ਕੇ ਦੁਬਾਰਾ ਜਮ੍ਹਾਂ ਕਰਾਉਣੇ ਪੈਂਦੇ ਸੀ, ਕਾਫੀ ਮਤਲਬ ਗੇੜੇ ਲੱਗ ਜਾਂਦੇ ਸੀਗੇ। ਪਰ ਹੁਣ ਜਿਵੇਂ ਔਨਲਾਈਨ ਸਿਸਟਮ ਹੈਗਾ ਸਾਰਾ, ਕੋਈ ਵੀ ਕਿਸਾਨ ਜਿਹੜਾ ਸਮਾਰਟਫੋਨ ਦੀ ਵਰਤੋਂ ਕਰਦਾ ਉਹ ਇਸ ਫਾਰਮ ਨੂੰ ਆਪਣੇ ਫੋਨ ਦੇ ਵਿੱਚ ਆਪ ਹੀ ਭਰ ਸਕਦਾ। ਚਲੋ ਜੇ ਕੋਈ ਕਿਸਾਨ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਰੱਖਦਾ ਤਾਂ ਉਹ ਕਿਸੇ ਵੀ ਆਪਣੇ ਪਿੰਡ ਦੇ ਨਜ਼ਦੀਕ ਕੈਫੇ ਵਾਲੇ ਤੋਂ ਜਾਂ ਜਿਹੜੇ ਖੇਤੀਬਾੜੀ ਦਫ਼ਤਰ ਦੇ ਵਿੱਚ ਆ ਕੇ ਵੀ ਇਸ ਫਾਰਮ ਦਾ ਜਿਹੜਾ ਮਤਲਬ ਭਰਵਾ ਸਕਦਾ। ਇਸ ਫਾਰਮ ਨੂੰ ਭਰਨ ਵਾਸਤੇ ਇੱਕ agri machinery P B dot com ਨਾਂ ਦਾ ਪੋਰਟਲ ਹੈਗਾ ਪੰਜਾਬ ਸਰਕਾਰ ਦਾ। ਇਸ ਤੋਂ ਇਲਾਵਾ ਜ਼ਰੂਰੀ ਨਹੀਂ ਵੀ ਆਪਾਂ ਇਕੱਲਾ ਕਣਕ ਬੀਜ ਦੀ ਆਪਾਂ ਸਬਸਿਡੀ ਦੀ ਗੱਲ ਕਰਦੇ ਹਾਂ। ਜੇ ਕਿਸੇ ਕਿਸਾਨ ਨੇ ਜਿਵੇਂ ਹੁਣ ਐਸ ਸੀ ਗਰੁੱਪ ਵਾਸਤੇ ਜਿਹੜੀਆਂ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੀ ਮਸ਼ੀਨਾਂ ਤੇ ਸਬਸਿਡੀ ਨਿਕਲੀ ਹੋਈ ਆ, ਉਸ ਉਹਦੇ ਲਈ ਅਪਲਾਈ ਕਰਨਾ, ਜਾਂ ਕਿਸੇ ਨੇ ਕੋਈ ਜਿਪਸਮ ਲੈਣੀ ਹੈਗੀ ਆ, ਜਾਂ ਕਿਸੇ ਨੇ ਕੋਈ ਹੋਰ ਤਰ੍ਹਾਂ ਦਾ ਸਰਕਾਰ ਤੋਂ ਜਿਵੇਂ ਨਰਮੇ ਦੇ ਬੀਜਾਂ ਤੇ ਸਬਸਿਡੀ ਮਿਲੀ ਸੀਗੀ, ਤਾਂ ਉਹ ਸਾਰਿਆਂ ਵਾਸਤੇ ਇੱਕੋ ਹੀ ਪੋਰਟਲ, ਇੱਕੋ ਆਪਣਾ ਮਤਲਬ ਲਿੰਕ ਬਣਾਇਆ ਹੋਇਆ ਸਰਕਾਰ ਦਾ, agri machinery P B dot com. ਇਹਦੇ ਉੱਤੇ ਜਾ ਕੇ ਆਪਾਂ ਸਿਲੈਕਟ ਕਰ ਲੈਣਾ। ਸਿਰਫ ਇਹਦੇ ਵਿੱਚ ਆਪਾਂ ਜਿਵੇਂ ਤੁਹਾਨੂੰ ਦੱਸਿਆ ਮੈਂ, ਤਿੰਨ ਚਾਰ ਚੀਜ਼ਾਂ ਇਹਦੇ ਵਿੱਚ ਹੁੰਦੀਆਂ, ਮੱਕੀ ਦੇ ਬੀਜ ਦੀ ਸਬਸਿਡੀ ਹੋਵੇ ਜਾਂ ਜਿਪਸਮ ਦੀ ਜਾਂ ਡੀ ਐਸ ਆਰ ਦੀ, ਸਿੱਧੀ ਬਿਜਾਈ ਦੀ, ਕਈ ਆਪਸ਼ਨ ਆਉਣਗੀਆਂ। ਆਪਾਂ ਅਪਲਾਈ ਕਰਨਾ ਇਸ ਵਾਰੀ ਕਣਕ ਦੀ, ਕਣਕ ਦੇ ਬੀਜ ਸੰਬੰਧੀ। ਉਹਦੇ ਵਿੱਚ ਲਿਖਿਆ ਹੋਊਗਾ ਵੀਟ ਸੀਡ ਸਬਸਿਡੀ। ਉਹਦੇ ਵਿੱਚ ਜਾ ਕੇ ਆਪਾਂ ਸਿਰਫ ਆਪਣਾ ਆਧਾਰ ਕਾਰਡ ਭਰਨਾ ਜਾਂ ਆਧਾਰ ਕਾਰਡ ਨਾਲ ਲਿੰਕ ਆਪਣਾ ਜਿਹੜਾ ਮੋਬਾਈਲ ਨੰਬਰ ਹੋਊਗਾ ਉਹਨੂੰ ਆਪਾਂ ਭਰ ਦੇਣਾ। ਉਹਦੇ ਵਿੱਚ ਭਰਨ ਤੋਂ ਬਾਅਦ ਆਪਾਂ ਨੂੰ ਸਿੰਪਲ ਜਿਵੇਂ O T P ਵੈਸੇ ਆਪਣੇ ਮੈਸੇਜ ਆ ਜਾਂਦਾ, O T P ਆਊਗਾ ਜੀ। O T P ਭਰਨ ਤੋਂ ਬਾਅਦ ਜਿਹੜੀ ਆਪਣੀ ਸਿੰਪਲ ਡਿਟੇਲ ਆ, ਜਿਵੇਂ ਆਧਾਰ ਆਪਣਾ ਆਪਣਾ ਨਾਮ ਪਤਾ ਹੋ ਗਿਆ, ਪਿੰਡ ਹੋ ਗਿਆ ਤੇ ਕਿਹੜੀ ਆਪਣੀ ਕਿਸਮ ਆਪਾਂ ਲੈਣੀ ਚਾਹੁੰਦੇ ਉਹਦੀ ਆਪਾਂ ਤਸਦੀਕ ਕਰਨੀ ਆ। ਇਸ ਤੋਂ ਇਲਾਵਾ ਇੱਕ ਇਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਹੈਗੀ ਆ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਕਿ ਭਾਵੇਂ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੜ੍ਹ ਤੋਂ ਜਿਹੜਾ ਆਪਣੀ ਬਚਤ ਰਹੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕੁਛ ਰਕਬਾ ਇਸ ਤਰ੍ਹਾਂ ਦੇ ਕੁਛ ਪਿੰਡਾਂ ਦੇ ਵਿੱਚ ਹੈਗੇ ਸੀ, ਜਿਵੇਂ ਆਪਾਂ ਉਹਦੇ ਕਰਨ ਪਿੰਡ ਦੀ ਗੱਲ ਕਰਦੇ ਹਾਂ ਜਾਂ ਇੱਕ ਦੋ ਪਿੰਡ ਹੋਰ ਵੀ ਹੈਗੇ ਆ ਜਿੱਥੇ ਥੋੜ੍ਹਾ ਰਕਬਾ ਸੀ ਭਾਵੇਂ, ਪਰ ਕੁਛ ਫਾਰਮਰ ਪ੍ਰਭਾਵਿਤ ਹੋਏ ਸੀਗੇ, ਕਾਫੀ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ ਸੀਗਾ। ਤਾਂ ਉਹਨਾਂ ਨੂੰ ਪਟਵਾਰੀਆਂ ਵੱਲੋਂ ਜਾਂ ਮਾਲ ਵਿਭਾਗ ਵੱਲੋਂ ਉਹਨਾਂ ਨੂੰ ਖਰਾਬੇ ਦੇ ਵਿੱਚ ਲਿਖਿਆ ਵੀ ਗਿਆ ਸੀਗਾ। ਤਾਂ ਜਿਹੜੇ ਉਹ ਕਿਸਾਨ ਹੈਗੇ ਆ ਉਹਨਾਂ ਦੀਆਂ ਲਿਸਟਾਂ ਮਾਲ ਵਿਭਾਗ ਤੋਂ ਮਿਲ ਸਕਦੀਆਂ, ਜਾਂ ਜਿਹੜੇ ਉਹ ਕਿਸਾਨਾਂ ਨੂੰ ਤਾਂ ਪਤਾ ਹੀ ਆ ਵੀ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ। ਤਾਂ ਉਹ ਜਿਹੜੇ ਇਸ ਪੋਰਟਲ ਦੇ ਉੱਤੇ ਹੜ੍ਹ ਹੜ੍ਹ ਨਾਲ ਪ੍ਰਭਾਵਿਤ ਰਕਬੇ ਦੇ ਵਿੱਚ ਅਪਲਾਈ ਕਰਕੇ ਤੇ ਇਹਦੀ ਜਿਹੜਾ ਫ੍ਰੀ ਵਾਲਾ ਸੀਡ ਲੈ ਸਕਦੇ ਆ। ਜਿਹੜੇ ਦੂਸਰੇ ਕਿਸਾਨ ਆ ਉਹਨਾਂ ਨੇ ਹੜ੍ਹ ਵਾਲਾ ਨਹੀਂ ਸਿਲੈਕਟ ਕਰਨਾ, ਉਹਨਾਂ ਨੇ ਗੈਰ ਹੜ੍ਹ ਪ੍ਰਭਾਵਿਤ ਰਕਬੇ ਵਾਸਤੇ ਸੀਡ ਸਬਸਿਡੀ ਲਈ ਅਪਲਾਈ ਕਰਕੇ ਜਿਹੜੇ ਆਪਣੇ ਤਿੰਨ ਬੈਗ ਲੈ ਸਕਦੇ ਆ। ਇਹਦੇ ਵਿੱਚ ਇੱਕ ਹੋਰ ਹੈਗਾ ਕਿ ਜੇ ਕਿਸੇ ਨੇ ਜੇ ਕਿਸੇ ਕਿਸਾਨ ਦਾ ਹੜ੍ਹ ਦੇ ਵਿੱਚ ਰਕਬਾ ਆਇਆ ਸੀਗਾ ਤਾਂ ਉਹਨੂੰ ਅਸੀਂ ਮੈਕਸੀਮਮ ਪੰਜ ਏਕੜ ਬੈਗ, ਮਤਲਬ ਪੰਜ ਬੈਗ ਤੱਕ ਦਾ ਜਿਹੜੀ ਸਬਸਿਡੀ ਜਾਂ ਕਹਿ ਲਈਏ free of seed cost seed ਦੇਣਾ। ਪਰ ਜਿਹੜੇ ਕਿਸਾਨ ਨੇ ਮਤਲਬ ਵੈਸੇ ਆਪਾਂ ਸਬਸਿਡੀ ਤੇ ਬੀਜ ਲੈ ਕੇ ਬੀਜਣਾ ਬੀਜ ਨੂੰ, ਤਾਂ ਉਹਨੂੰ ਆਪਾਂ ਤਿੰਨ ਬੈਗ ਮੈਕਸੀਮਮ ਦੇ ਸਕਦੇ ਹਾਂ।
ਜੀ। ਤਾਂ ਕਿਸਾਨ ਭਰਾਵੋ, ਤੁਹਾਨੂੰ ਫਾਰਮ ਆ ਜਿਹੜਾ ਉਹ ਦਿਖਾ ਦਿੰਨੇ ਆ। ਆ ਜਿਹੜਾ ਕਿਸਾਨ ਭਰਾ ਇਹ ਫਾਰਮ ਭਰ ਚੁੱਕਿਆ, ਭਰ ਕੇ ਫਾਰਮ ਆ ਜਿਹੜਾ ਉਹ ਇਹ ਬੀਜ ਆ ਜਿਹੜਾ ਉਹ ਪ੍ਰਾਪਤ ਕਰ ਚੁੱਕਿਆ। ਜਿਹੜਾ ਪੋਰਟਲ ਤੁਹਾਨੂੰ ਦੱਸਿਆ ਉਸ ਪੋਰਟਲ ਤੇ ਜਾ ਕੇ ਇਹ ਫਾਰਮ ਆ ਜਿਹੜਾ ਉਹ ਭਰ ਕੇ ਤੁਸੀਂ ਜਮ੍ਹਾਂ ਕਰਵਾਉਣਾ। ਜਿਸ ਦਿਨ ਤੁਸੀਂ ਜਮ੍ਹਾਂ ਕਰਵਾਉਣਾ ਉਸੇ ਦਿਨ ਤੁਹਾਨੂੰ ਇੱਥੋਂ ਬੀਜ ਆ ਜਿਹੜਾ ਉਹ ਵੀ ਮਿਲ ਜਾਣਾ, ਕਿਉਂਕਿ ਬੀਜ ਆ ਲਗਭਗ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਬਲਾਕਾਂ ਦੇ ਵਿੱਚ ਆ ਗਿਆ ਤੇ ਬਾਕੀ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿਸਾਨ ਭਰਾ ਇਹ ਵੀਡੀਓ ਦੇਖ ਰਹੇ ਆ ਉਹਨਾਂ ਦੇ ਬਲਾਕਾਂ ਦੇ ਵਿੱਚ ਵੀ ਬੀਜ ਆ ਜਿਹੜਾ ਉਹ ਪਹੁੰਚ ਚੁੱਕਿਆ, ਉਹ ਪਤਾ ਕਰ ਸਕਦੇ ਆ। ਇਹ ਜਾਣਕਾਰੀਆਂ ਇਕੱਠੀਆਂ ਕਰਕੇ ਇਸ ਤਰੀਕੇ ਦੇ ਨਾਲ ਅਪਲਾਈ ਕੀਤਾ ਜਾ ਸਕਦਾ।
ਹਾਂਜੀ, ਇੱਕ ਇਹਦੇ ਵਿੱਚ ਮੈਂ ਇੱਕ ਹੋਰ ਜਾਣਕਾਰੀ ਐਡ ਕਰਨੀ ਚਾਹੁੰਦਾ। ਜਿਵੇਂ ਆਪਾਂ ਆਨਲਾਈਨ ਅਪਲਾਈ ਕਰ ਲਿਆ ਫਾਰਮ, ਅਪਲਾਈ ਕਰਨ ਤੋਂ ਬਾਅਦ ਇੱਕ ਇਹਦਾ ਪ੍ਰਿੰਟ ਕੱਢ ਲੈਣਾ। ਪ੍ਰਿੰਟ ਕੱਢਣ ਤੋਂ ਬਾਅਦ ਇੱਕ ਆਪਾਂ ਸਰਪੰਚ ਜਾਂ ਨੰਬਰਦਾਰ ਤੋਂ ਜਾਂ ਆਪਾਂ ਪੰਚ ਤੋਂ ਵੀ ਜਿਹੜਾ ਤਸਦੀਕ ਕਰਵਾ ਲੈਣੀ ਆ ਆਪਣੀ। ਤਸਦੀਕ ਕਰਵਾਉਣ ਤੋਂ ਬਾਅਦ ਇੱਕ ਜਿਵੇਂ ਆਪਾਂ ਇਹਨਾਂ ਨੇ ਬਹੁਤ ਵਧੀਆ ਜਿਵੇਂ ਆਪਣਾ ਆਪਦੀ ਫੋਟੋ ਲਾਈ ਨਾਲ ਪਾਸਪੋਰਟ ਸਾਈਜ਼, ਨਾਲ ਇੱਕ ਆਧਾਰ ਕਾਰਡ ਅਟੈਚ ਕਰ ਦੇਣਾ। ਅਟੈਚ ਕਰਨ ਤੋਂ ਬਾਅਦ ਤੁਹਾਨੂੰ ਨਾਲ ਦੀ ਨਾਲ ਅਸੀਂ ਅੱਠ ਸੌ ਰੁਪਏ ਦਾ ਬੈਗ ਕੱਟ ਕੇ, ਇਹ ਨਹੀਂ ਕੋਈ ਬਾਅਦ ਚ ਖਾਤੇ 'ਚ ਸਬਸਿਡੀ ਆਊਗੀ ਜਾਂ ਕੋਈ ਉਲਝਣ ਵਾਲਾ ਕੋਈ ਕੰਮ ਨਹੀਂਗਾ, ਅੱਠ ਸੌ ਰੁਪਏ ਤੁਸੀਂ ਦੇ ਕੇ ਨਾਲ ਦੀ ਨਾਲ ਜਿਹੜਾ ਸਬਸਿਡੀ ਵਾਲਾ ਸੀਡ ਲੈ ਸਕਦੇ ਹੋ। ਇਹ ਮੈਂ ਇੱਕ ਤੁਹਾਡੀ ਹੋਰ ਜਾਣਕਾਰੀ 'ਚ ਵਾਧਾ ਕਰਦਾ ਕਿ ਸਾਡੇ ਕੋਲੇ ਜਿਹੜਾ ਡੀ ਬੀ ਡਬਲਯੂ ਇੱਕ ਸੌ ਸਤਾਸੀ ਕਿਸਮ ਜਿਹੜੀ ਵਧੀਆ ਸੁਧਰੀ ਹੋਈ ਕਿਸਮ ਆ, ਉਹਦਾ ਸੀਡ ਪਹੁੰਚਿਆ ਹੋਇਆ। ਕੱਲ੍ਹ ਨੂੰ ਪੀ ਬੀ ਡਬਲਯੂ ਅੱਠ ਸੌ ਛੱਬੀ ਦਾ ਤੇ ਡੀ ਬੀ ਡਬਲਯੂ ਦੋ ਸੌ ਬਾਈ ਦਾ ਸੀਡ ਵੀ ਪਹੁੰਚਣ ਜਾ ਰਿਹਾ। ਤਾਂ ਵੱਧ ਤੋਂ ਵੱਧ ਕਿਸਾਨ ਇਹਨੂੰ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਦੇ ਉੱਤੇ ਜਿਹੜਾ ਸੀਡ ਪ੍ਰਾਪਤ ਕਰ ਸਕਦੇ ਆ।
ਜੀ, ਤਾਂ ਇੱਕ ਇਹ ਵੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਓ ਵੀ ਜਿਹੜਾ ਇਹ ਇਹਦੀ ਮਿਤੀ ਹੁੰਦੀ ਹੈ, ਕਈ ਵਾਰੀ ਇਹ ਹੁੰਦਾ ਵੀ ਵੀ ਇੱਥੋਂ ਤੱਕ ਹੀ ਜਮ੍ਹਾਂ ਕਰਾਉਣੇ ਆ ਜੀ, ਹੁਣ ਜੇ ਕੋਈ ਕਿਸਾਨ ਭਰਾ ਲੈ ਕੇ ਆ ਜੇ ਫਾਰਮ ਤਾਂ ਉਦੋਂ ਇਹ ਵੀ ਹੋ ਸਕਦਾ ਵੀ ਹੋ ਸਕਦਾ ਬੀਜ ਨਾ ਮਿਲੇ, ਬੀਜ ਖਤਮ ਹੋ ਜੇ, ਕਿਉਂਕਿ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਕਿਸਾਨ ਭਰਾਵੋ ਜੇਕਰ ਤੁਸੀਂ ਹਮਲਾ ਮਾਰੋਗੇ, ਵੇਲੇ ਸਿਰ ਆਪਦਾ ਫਾਰਮ ਜਮ੍ਹਾਂ ਕਰਾਉਂਗੇ ਤੇ ਬੀਜ ਲੈ ਕੇ ਜਾਓਗੇ, ਇਹ ਗੱਲ ਵਹਿਮ ਦਿਲ ਦੇ ਵਿੱਚੋਂ ਕੱਢ ਦਿਓ ਕਿ ਇਹ ਬੀਜ ਆ ਜਿਹੜੇ ਉਹ ਬਾਕੀ ਬੀਜਾਂ ਦੇ ਨਾਲੋਂ ਕਿਸੇ ਕਿਸਮ ਕਿਸੇ ਗੱਲੋਂ ਘੱਟ ਹੈ। ਇਹ ਬੀਜ ਸੁਧਰੇ ਹੋਏ ਆ ਔਰ ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ, ਕਿਉਂਕਿ ਇਹ ਬਿਲਕੁਲ ਕਹਿ ਲਈਏ ਅਸੀਂ ਵੀ ਇਹਨਾਂ ਦੀ ਪੁਣ ਛਾਣ ਕਰਕੇ ਵਿਭਾਗ ਇਹਨਾਂ ਨੂੰ ਤੁਹਾਡੇ ਤੱਕ ਪਹੁੰਚਦੇ ਕਰਦਾ ਹੈ। ਤਾਂ ਬਾਈ ਜੀ, ਕੋਈ ਲਾਸਟ ਮਿਤੀ ਇਹਦੀ ਕੋਈ ਤਰੀਕ ਹੈ ਸਬਮਿਟ ਕਰਾਉਣ ਦੀ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਿਭਾਗ ਵੱਲੋਂ ਹਾਲੇ ਤੱਕ ਕੋਈ ਵੀ ਇਹਦੀ ਲਾਸਟ ਮਿਤੀ ਨਹੀਂ ਡਿਸਾਈਡ ਹੋਈ। ਇਹਦੇ ਵਿੱਚ ਇਹੀ ਹੈ ਕਿ ਜਿਵੇਂ ਸਾਨੂੰ ਟਾਰਗੇਟ ਬਲਾਕ ਵਾਈਜ਼ ਜਾਂ ਜ਼ਿਲ੍ਹੇ ਵਾਈਜ਼ ਟਾਰਗੇਟ ਮਿਲੇ ਹੋਏ ਆ ਸੀਡ ਦੇ, ਮੰਨ ਲਓ ਚੌਵੀ ਸੌ ਕੁਆਂਟਲ ਦਾ ਤੱਕ ਦਾ ਸਾਨੂੰ ਸੀਡ ਦਾ ਮਿਲਿਆ ਸੀਗਾ, ਤਾਂ ਉਹਦੇ ਵਿੱਚ ਕੀ ਹੈ ਕਿ ਜਿਹੜਾ ਪਹਿਲਾਂ ਆ ਕੇ ਕਿਸਾਨ ਅਪਲਾਈ ਕਰੂਗਾ, ਕੋਈ ਅਸੀਂ ਇਹ ਨਹੀਂ ਆ ਵੀ ਅਸੀਂ ਪਹਿਲਾਂ ਫਾਰਮ ਰੱਖਾਂਗੇ ਬਾਅਦ 'ਚ ਉਹਨਾਂ ਨੂੰ ਫੋਨ ਕਰਾਂਗੇ, ਜਾਂ ਜਿਹਦੇ ਪਹਿਲਾਂ ਦੇ ਗਿਆ ਉਹਨੂੰ ਪਹਿਲਾਂ ਦੇਵਾਂਗੇ। ਜਿਹੜਾ ਫਾਰਮ ਆਊਗਾ ਮੌਕੇ 'ਤੇ ਉਹਦਾ ਸਹੀ ਫਾਰਮ ਪਾਇਆ ਗਿਆ ਤਾਂ ਉਹਨੂੰ ਉਹਨੇ ਬੈਗ ਜਿੰਨੇ ਉਹਨੇ ਅਪਲਾਈ ਕਰੇ ਉਹਨੂੰ ਸੀਡ ਅਸੀਂ ਨਾਲ ਦੀ ਨਾਲ ਦੇ ਦਿਆਂਗੇ। ਪਹਿਲਾਂ ਪਾਓ ਪਹਿਲਾਂ ਆਓ ਦੇ ਆਧਾਰ ਦੇ ਉੱਤੇ ਅਸੀਂ ਜਿਹੜਾ ਸੀਡ ਦੀ ਇਹਦੀ ਡਿਸਟ੍ਰੀਬਿਊਸ਼ਨ ਕਰਨੀ ਹੈ ਜੀ।
ਜੀ, ਹੁਣ ਡਾਕਟਰ ਸਾਹਿਬ ਆਪਾਂ ਫਿਰ ਤੋਂ ਇੱਕ ਵਾਰੀ ਨਾ ਵੀ ਮੋਟੀ ਮੋਟੀ ਜਾਣਕਾਰੀ ਜੀ ਐਂ ਭਰੋ ਦਿੰਨੇ ਆਪਾਂ ਵੀ ਪਹਿਲਾ ਸਟੈਪ ਆ ਜਿਹੜਾ ਉਹਨੇ ਪੋਰਟਲ ਤੇ ਗਿਆ ਤੇ ਪੋਰਟਲ ਤੇ ਜਾ ਕੇ ਉਹਨੇ ਇਹ ਫਾਰਮ ਆ ਜਿਹੜਾ ਉਹ ਚਾਹੇ ਤਾਂ ਆਨਲਾਈਨ ਭਰ ਲਿਆ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਉਹਨੇ ਫਾਰਮ ਜਿਹੜਾ ਉਹ ਡਾਊਨਲੋਡ ਕਰ ਲਿਆ, ਪ੍ਰਿੰਟ ਲੈ ਲਿਆ, ਪ੍ਰਿੰਟ ਲੈ ਕੇ ਉਹਨੇ ਆਪਦਾ ਅਤਾ ਪਤਾ ਨਾਂ ਥੇ ਸਾਰਾ ਕੁਝ ਜਿਹੜਾ ਉਹ ਆ ਕਿਸਾਨ ਵਾਂਗੂ ਜਿਹੜਾ ਹੈਗਾ ਉਹ ਭਰ ਦਿੱਤਾ, ਜਿਵੇਂ ਉਹਨੇ ਫੋਟੋ ਵੀ ਲਾਤੀ, ਨਾਲ ਇੱਕ ਆਧਾਰ ਕਾਰਡ ਆ ਜਿਹੜਾ ਉਹ ਲਾ ਦਿੱਤਾ ਤੇ ਫਿਰ ਆਪਣੇ ਪਿੰਡ ਦੇ ਸਰਪੰਚ ਜਾਂ ਫਿਰ ਕਿਸੇ ਮੈਂਬਰ ਤੋਂ ਜਿਹੜਾ ਉਹਨੂੰ ਤਸਦੀਕ ਕਰਾ ਲਿਆ। ਤਾਂ ਇਸ ਤੋਂ ਬਾਅਦ ਵਾਲਾ ਚਰਨ ਕਿਹੜਾ ਜੀ?
ਇਸ ਤੋਂ ਬਾਅਦ ਤਾਂ ਬਿਲਕੁਲ ਸੌਖਾ ਹੀ, ਸਾਡੇ ਦਫ਼ਤਰ ਦੇ ਵਿੱਚ ਤੁਸੀਂ ਇਹ ਸਾਰੀ ਕਾਰਵਾਈ ਪੂਰੀ ਕਰਕੇ ਆ ਜਾਣਾ, ਫਾਰਮ ਭਰ ਕੇ ਨਾਲ ਆਧਾਰ ਕਾਰਡ ਲਾ ਕੇ ਤੇ ਫਾਰਮ ਨੂੰ ਸਰਪੰਚ ਜਾਂ ਨੰਬਰਦਾਰ ਤੋਂ ਤਸਦੀਕ ਕਰਵਾ ਕੇ ਜਦੋਂ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆਓਗੇ, ਤੁਸੀਂ ਜਿਵੇਂ ਜੇ ਤਾਂ ਲਾਈਨ ਲੱਗੀ ਹੋਈ ਹੈ ਤਾਂ ਲਾਈਨ ਦੇ ਆਧਾਰ ਤੇ ਤੁਹਾਨੂੰ ਜਿਵੇਂ ਦੱਸਿਆ, ਤਾਂ ਜਾਂ ਜੇ ਤੁਸੀਂ ਵਿਹਲ ਹੈਗੀ ਹੈ ਤਾਂ ਜਿਹੜਾ ਤੁਸੀਂ ਸੀਡ ਮੰਗੋਗੇ, ਮੰਨ ਲਓ ਜਿਵੇਂ ਇਹਨਾਂ ਨੇ ਤਿੰਨ ਏਕੜ ਵਾਸਤੇ ਮੰਗ ਕੀਤੀ ਹੈ, ਤਿੰਨ ਬੈਗ ਮਿਲਣੇ ਆ, ਤਾਂ ਜਿਹੜੀਆਂ ਆਪਣੇ ਕੋਲ ਮੰਨ ਲਓ ਜੇ ਤਿੰਨ ਵੈਰਾਈਟੀਆਂ ਭਾਵੇਂ ਇੱਕ ਇੱਕ ਬੈਗ ਲੈ ਲੈਣ, ਦੋਵੇਂ ਲੈ ਲੈਣ, ਜਾਂ ਜਿਸ ਤਰ੍ਹਾਂ ਵੀ ਇਹਨਾਂ ਨੇ ਜੋ ਵੀ ਡਿਮਾਂਡ ਹੋਊਗੀ ਇਹਨਾਂ ਦੀ, ਤਾਂ ਇਹਨਾਂ ਨੂੰ ਅਸੀਂ ਉਹ ਸੀਡ ਦੇ ਕੇ ਅੱਠ ਸੌ ਰੁਪਏ ਦਾ ਹਰੇਕ ਵੈਰਾਈਟੀ ਦਾ ਇੱਕੋ ਹੀ ਰੇਟ, ਸੇਮ ਰੇਟ ਆ, ਅੱਠ ਸੌ ਰੁਪਏ ਦਾ ਬੈਗ ਮਿਲੂਗਾ, ਤਾਂ ਉਹ ਇਹ ਮਤਲਬ ਪ੍ਰਾਪਤ ਕਰ ਸਕਦੇ ਆ ਜੀ। ਹਾਂਜੀ,
ਇਹ ਵੀ ਗੱਲ ਵਧੀਆ ਵੀ ਜਿਹੜੀ ਵੈਰਾਈਟੀ ਤੁਸੀਂ ਮੰਗਦੇ ਹੋ, ਚਾਹੇ ਤੁਸੀਂ ਤਿੰਨੇ ਬੈਗ ਇੱਕ ਵੈਰਾਈਟੀ ਦੇ ਲੈ ਜਾਓ ਤੇ ਚਾਹੇ ਤਿੰਨੇ ਬੈਗ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਲਾਉਣੀਆਂ ਤਾਂ ਤੁਸੀਂ ਉਹ ਵੀ ਲਾ ਸਕਦੇ ਹੋ। ਤਾਂ ਡਾਕਟਰ ਸਾਹਿਬ, ਅੱਠ ਸੌ ਰੁਪਈਆ ਜਿਹੜਾ ਹੈਗਾ ਉਹ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਹਿਸਾਬ ਨਾਲ ਅੱਠ ਸੌ ਰੁਪਈਆ ਦਾ ਜਿਹੜਾ ਬੈਗ ਆ ਚਾਲੀ ਕਿਲੋ ਦਾ ਬਣ ਗਿਆ, ਤੇ ਮੁਫਤ ਦੇ ਵਿੱਚ ਫਿਰ ਉਹ ਜਿਹੜਾ ਹੜ੍ਹ ਪ੍ਰਭਾਵਿਤ ਖੇਤਰ ਆ ਜਿਹੜੇ ਉਹਨਾਂ ਤੋਂ ਆਪਾਂ ਲੈਣਾ ਹੀ ਕੁਛ ਨੀਗਾ। ਤੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਹੈਗੇ ਆ ਉਹਨਾਂ ਦੀਆਂ ਲਿਸਟਾਂ ਜਿਹੜੀਆਂ ਜਾਰੀ ਹੋਈਆਂ, ਉਹ ਲਿਸਟ ਲੈ ਕੇ ਆਉਣੀ ਹੈ ਨਾਲ, ਜਾਂ ਫਿਰ ਤੁਸੀਂ ਨਾਂ ਚੈੱਕ ਕਰ ਲਓਗੇ ਵੀ ਲਿਸਟ 'ਚ ਹੈਗਾ ਕਿ ਹੈ ਨਹੀਂ? ਕਈ ਵਾਰੀ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਜੀ, ਕਿ ਪਟਵਾਰੀ ਕੋਲੇ ਜਾਣਗੇ ਉਹ ਆਪਦੀ ਆਪੇ ਕਰ ਦੇਣਗੇ।
ਹਾਂ, ਇਹਦੇ ਵਿੱਚ ਕੀ ਆ, ਆਨਲਾਈਨ ਭਰਨ ਦਾ ਤਰੀਕਾ ਬਿਲਕੁਲ ਸੇਮ ਆ ਜੀ ਦੋਵਾਂ ਦਾ, ਭਾਵੇਂ ਉਹ ਹੜ੍ਹ ਨਾਲ ਪ੍ਰਭਾਵਿਤ ਆ ਜਾਂ ਗੈਰ ਹੜ੍ਹ ਪ੍ਰਭਾਵਿਤ ਹੈਗੇ ਆ। ਤਾਂ ਹੜ੍ਹ ਪ੍ਰਭਾਵਿਤ ਜਿਹੜਾ ਰਕਬਾ ਹੋਊਗਾ ਕਿਸਾਨ ਦਾ, ਉਹਦਾ ਇੱਕ ਥੋੜ੍ਹੀ ਸ਼ਰਤ ਹੈਗੀ ਹੈ ਕਿ ਉਹਨੂੰ ਮਾਲ ਵਿਭਾਗ ਵਾਲੀ ਜਿਹੜੀ ਲਿਸਟ ਬਣੀ ਹੋਈ ਆ, ਜਿਹੜੀ ਹੜ੍ਹ ਪ੍ਰਭਾਵਿਤ ਦੀ ਲਿਸਟ ਬਣਾਈ ਹੈ ਪਿੰਡਵਾਰ ਉਹਨਾਂ ਨੇ, ਉਹਦੇ ਵਿੱਚ ਉਹਦਾ ਨਾਮ ਕਿਸਾਨ ਦਾ ਦਰਜ ਹੋਣਾ ਜ਼ਰੂਰੀ ਆ। ਦੂਜੇ ਨੰਬਰ ਤੇ ਕਈ ਵਾਰੀ ਹੋ ਸਕਦਾ ਆਪਣੇ ਜਿਵੇਂ ਮੰਨ ਲਓ ਪੰਜ ਕਿੱਲਿਆਂ ਵਿੱਚ ਹੜ੍ਹ ਪ੍ਰਭਾਵਿਤ ਆਇਆ, ਉਹਦੇ ਵਿੱਚ ਸਾਂਝੀਆਂ ਖਾਤੇ ਪਏ ਹੁੰਦੇ ਆਪਣੇ ਕਿਸੇ ਦੇ ਨਾਲ ਚਾਰ ਕਨਾਲਾਂ, ਦੋ ਕਨਾਲਾਂ, ਤਾਂ ਉਸ ਤਰ੍ਹਾਂ ਦਾ ਤਸਦੀਕ ਸਾਰਾ ਪਟਵਾਰੀ ਤੋਂ ਤੁਸੀਂ ਕਰਵਾ ਕੇ ਸਾਡੇ ਦਫ਼ਤਰ ਲੈ ਆਉਣਾ। ਅਸੀਂ ਜਿਹੜੀ ਆਪਣੇ ਕੋਲ ਲਿਸਟ ਹੋਊਗੀ ਉਹਦੇ ਨਾਲ ਮੇਲ ਕਰਕੇ ਜਿੰਨਾ ਵੀ ਤੁਹਾਡਾ ਬਣਦਾ ਸੀਡ ਹੈਗਾ ਉਹਨੂੰ ਤੁਸੀਂ ਨਾਲ ਦੀ ਨਾਲ ਤੁਹਾਨੂੰ ਜਿਹੜਾ ਹੜ੍ਹ ਪ੍ਰਭਾਵਿਤ ਜਿਹੜਾ ਸੀਡ ਆ ਉਹ ਮਤਲਬ ਜਾਰੀ ਕਰ ਦੇਵਾਂਗੇ।
ਜੀ। ਤਾਂ ਦੋਸਤੋ, ਇਹ ਜਾਣਕਾਰੀ ਸੀਗੀ ਇਹ ਫਾਰਮ ਪੋਰਟਲ। ਅਸੀਂ ਪੋਰਟਲ ਦਾ ਨਾਂ ਵੀ ਸਕਰੀਨ ਤੇ ਤੁਹਾਨੂੰ ਲਿਖਤਾ ਹੈ ਵੀ ਆਹ ਪੋਰਟਲ ਹੈ, ਇਸ ਪੋਰਟਲ ਤੇ ਜਾ ਕੇ ਤੁਸੀਂ ਫਾਰਮ ਭਰਨਾ ਹੈ, ਓ ਟੀ ਪੀ ਆਊਗਾ, ਸਾਰੇ ਚਰਨ ਸਟੈਪ ਬਾਈ ਸਟੈਪ ਸਾਨੂੰ ਡਾਕਟਰ ਜਿਹੜੇ ਖੇਤੀਬਾੜੀ ਅਫਸਰ ਹੈ ਸ਼ਵਿੰਦਰ ਸਿੰਘ, ਉਹਨਾਂ ਨੇ ਸਾਨੂੰ ਸਮਝਾ ਦਿੱਤੇ ਹੈ ਵੀ ਇਸ ਤਰੀਕੇ ਦੇ ਨਾਲ ਤੁਸੀਂ ਭਰ ਕੇ ਫਾਰਮ ਹੈ ਜਿਹੜਾ ਉਹ ਮੁਫਤ ਦੇ ਵਿੱਚ ਜਾਂ ਫਿਰ ਪੰਜਾਹ ਪ੍ਰਤੀਸ਼ਤ ਸਬਸਿਡੀ ਹੈ ਜਿਹੜੀ ਉਹ ਕਣਕ ਦੇ ਬੀਜ ਦੇ ਉੱਪਰ ਤੁਸੀਂ ਲੈ ਸਕਦੇ ਹੋ। ਤੇ ਇਹਦੀ ਆਖਰੀ ਮਿਤੀ ਹੈ ਜਿਹੜੀ ਉਹ ਕੋਈ ਵੀ ਨਹੀਂ ਹੈਗੀ ਗੀ, ਤੇ ਕਿਉਂਕਿ ਤੁਸੀਂ ਇਹ ਜਦੋਂ ਵੀ ਭਰ ਲਓਗੇ ਹੁਣ, ਕਿਉਂਕਿ ਬੀਜ ਹੈ ਜਿਹੜਾ ਉਹ ਆ ਚੁੱਕਿਆ, ਜਦੋਂ ਭਰ ਕੇ ਜਦੋਂ ਤੁਸੀਂ ਵਿਭਾਗ ਦੇ ਵਿੱਚ ਆ ਜਾਂਦੇ ਹੋ ਤਾਂ ਇੱਥੇ ਵੇਖ ਲਓ ਤੁਸੀਂ, ਹੁਣ ਅਸੀਂ ਇਸ ਵੇਲੇ ਪੰਜ ਵੱਜ ਚੁੱਕੇ ਆ, ਇਹ ਪੰਜ ਵਜੇ ਵੀ ਜਿਹੜੇ ਹੈਗੇ ਉਹ ਆਪਣੇ ਦਫ਼ਤਰ ਦੇ ਵਿੱਚ ਅਵੇਲੇਬਲ ਹੈ, ਇੱਥੇ ਉਪਲਬਧ ਹੈ, ਤੇ ਹੁਣ ਵੀ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਉਹ ਇਹਨਾਂ ਦੇ ਨਾਲ ਸੰਪਰਕ ਸਾਧ ਕੇ ਆਪਦਾ ਜਿਹੜਾ ਬੀਜ ਆ ਉਹ ਪ੍ਰਾਪਤ ਕਰ ਰਹੇ ਆ, ਤੇ ਇੱਥੋਂ ਤੱਕ ਜਿਹੜਾ ਹੈਗਾ ਉਹ ਤੁਸੀਂ ਆ ਕੇ ਵਿਭਾਗ ਤੋਂ ਜਿਹੜਾ ਉਹ ਬੀਜ ਪ੍ਰਾਪਤ ਕਰ ਸਕਦੇ ਹੋ। ਤਾਂ ਇੱਕ ਇਹ ਹੁੰਦਾ ਜੀ, ਬਹੁਤ ਸਾਰੀਆਂ ਜਾਣਕਾਰੀਆਂ ਭਾਵੇਂ ਆਪਾਂ ਦੇ ਦਿੰਦੇ ਹਾਂ, ਪਰ ਕਈ ਵਾਰੀ ਫਿਰ ਵੀ ਕਿਸੇ ਨਾ ਕਿਸੇ ਜਾਣਕਾਰੀ ਤੋਂ ਕਈ ਵਾਰੀ ਆਪਾਂ ਖੁੰਝ ਜਾਈਏ, ਚਾਹੇ ਕੋਈ ਕਿਸਾਨ ਭਰਾ ਜਿਹੜਾ ਉਹਨੂੰ ਨਹੀਂ ਸਮਝ ਲੱਗਦੀ ਜੀ, ਤੇ ਤੁਹਾਡੇ ਨਾਲ ਮੈਨੂੰ ਲੱਗਦਾ ਜਦੋਂ ਸਿੱਧੇ ਰੂਪ ਦੇ ਵਿੱਚ ਗੱਲਬਾਤ ਹੋਊਗੀ ਤਾਂ ਉਹ ਜ਼ਿਆਦਾ ਸੌਖਾ ਉਸ ਚੀਜ਼ ਨੂੰ ਸਮਝਣਾ। ਤੇ ਮੈਂ ਚਾਹੁੰਦਾ ਕੋਈ ਸੰਪਰਕ ਨੰਬਰ ਮੇਰੇ ਕਿਸਾਨ ਭਰਾਵਾਂ ਨੂੰ ਜ਼ਰੂਰ ਦਿਓ ਵੀ ਉਹ ਉਸ ਸੰਪਰਕ ਨੰਬਰ ਤੇ ਸੰਪਰਕ ਕਰਕੇ ਤੁਹਾਡੇ ਤੋਂ ਕੋਈ ਵੀ ਜਾਣਕਾਰੀ ਬੀਜ ਪ੍ਰਤੀ, ਜੇ ਕੋਈ ਆਉਣਾ ਹੈ, ਕੋਈ ਮਿਲਿਆ ਨਹੀਂ ਕਿਸੇ ਵੇਲੇ, ਕੋਈ ਅੱਗਾ ਪਿੱਛਾ ਹੋ ਜਾਂਦਾ ਜੀ, ਕੋਈ ਛੁੱਟੀ ਆ ਜਾਂਦੀ ਹੈ, ਉਹ ਪੁੱਛਣ ਵਾਸਤੇ ਤੁਹਾਨੂੰ ਸੰਪਰਕ ਕਰ ਲੈਣ।
ਬਿਲਕੁਲ ਜੀ, ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਕਿਉਂਕਿ ਕਈ ਵਾਰੀ ਆਪਾਂ ਆਨਲਾਈਨ ਸਿਸਟਮ ਆ ਉਹਦੇ ਵਿੱਚ ਕੋਈ ਮੰਨ ਲਓ ਆਪਾਂ ਪਿੱਛੇ ਰਹਿ ਗਏ ਜਾਂ ਕਿਸੇ ਆਪਾਂ ਸੀਡ ਦਾ ਪਤਾ ਕਰਨਾ ਵੀ ਆਪਾਂ ਮੰਨ ਲਓ ਕੋਈ ਸਪੈਸ਼ਲ ਵੈਰਾਈਟੀ ਲੈਣੀ ਆ, ਉਹ ਵਿਭਾਗ ਕੋਲੇ ਪਈ ਆ ਜਾਂ ਨਹੀਂ ਆ, ਕਿਉਂਕਿ ਕਈ ਵਾਰੀ ਗੇੜਾ ਖਾਲੀ ਰਹਿ ਜਾਂਦਾ ਆਪਣਾ, ਵੀ ਉਹ ਜਿਹੜੀ ਸਪੈਸ਼ਲ ਲਾਉਣੀ ਲੈਣੀ ਚਾਹੁੰਦੇ ਆ ਤਾਂ ਉਹਦੇ ਵਾਸਤੇ ਜਾਣਕਾਰੀ ਜਿਹੜੀ ਲੈਣੀ ਬਹੁਤ ਜ਼ਰੂਰੀ ਆ। ਤਾਂ ਇਸ ਵਾਰ ਇਸ ਦੇ ਸੰਬੰਧ ਦੇ ਵਿੱਚ ਮੈਂ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਮੈਂ ਆਪਦੇ ਜ਼ਿਲ੍ਹੇ ਦੀ ਗੱਲ ਕਰਦਾ, ਤਾਂ ਇਹਦੇ ਵਿੱਚ ਇੱਕ ਕਿਸਾਨ ਹੈਲਪਲਾਈਨ ਨੰਬਰ ਬਣਾਇਆ ਹੋਇਆ ਸੀ ਸੋਮਵਾਰ ਤੋਂ ਵੀਰ ਮਤਲਬ ਸ਼ਨੀਵਾਰ ਤੱਕ ਨੌ ਤੋਂ ਪੰਜ ਤੁਸੀਂ ਕਦੇ ਵੀ ਇੱਥੇ ਕਾਲ ਕਰਕੇ ਕੋਈ ਵੀ ਜਾਣਕਾਰੀ ਖੇਤੀਬਾੜੀ ਨਾਲ ਸੰਬੰਧਿਤ, ਜ਼ਰੂਰੀ ਨਹੀਂ ਇਕੱਲਾ ਕਣਕ ਬੀਜ ਸੰਬੰਧੀ, ਕਿਸੇ ਵੀ ਵਿਸ਼ੇ ਦੇ ਸੰਬੰਧ ਦੇ ਵਿੱਚ ਜਾਣਕਾਰੀ ਲੈ ਸਕਦੇ ਆ। ਇਹਨਾਂ ਤੁਸੀਂ ਨੰਬਰ ਨੋਟ ਕਰ ਸਕਦੇ ਆ, ਕੋਈ ਵੀ ਕਿਸਾਨ ਵੀਰ ਇੱਥੇ ਕਦੋਂ ਵੀ ਨੌ ਤੋਂ ਪੰਜ ਕਾਲ ਕਰਕੇ ਆਪਦੀ ਜਾਣਕਾਰੀ ਲੈ ਸਕਦਾ ਜੀ। ਨੰਬਰ ਤੁਸੀਂ ਨੋਟ ਕਰ ਸਕਦੇ ਜੀ ਅਠਾਨਵੇਂ ਸੱਤ ਇਕਿਆਸੀ ਛਿਆਹਠ ਦੋ ਸਤਵੰਜਾ ਜੀ। ਇਹ ਕਿਸਾਨ ਹੈਲਪਲਾਈਨ ਨੰਬਰ ਜਿਹੜਾ ਆਪਣਾ ਬਣਾਇਆ ਹੋਇਆ, ਦੁਬਾਰੇ ਚੈੱਕ ਕਰ ਵੀ ਕਰ, ਸੌਰੀ ਅਠਾਨਵੇਂ ਸੱਤ ਇਕਿਆਸੀ ਛਿਆਹਠ ਦੋ ਸਤਾਸੀ ਨੰਬਰ ਹੈ। ਹਾਂ, ਇਹ ਮੁਕਤਸਰ ਜ਼ਿਲ੍ਹੇ ਦਾ ਕਿਸਾਨ ਹੈਲਪਲਾਈਨ ਡੈਸਕ ਨੰਬਰ ਡੈਸਕ ਕਿਸਾਨ ਡੈਸਕ ਬਣਾਇਆ ਹੋਇਆ ਹੈ। ਇਹ ਸਾਡੇ ਜਿਹੜੇ ਪਹਿਲਾਂ ਚੀਫ ਸਾਹਿਬ ਸੀਗੇ ਡਾਕਟਰ ਕਰਨਜੀਤ ਸਿੰਘ ਗਿੱਲ, ਉਹਨਾਂ ਵੱਲੋਂ ਇਹ ਚਲਾਇਆ ਜਾ ਰਿਹਾ ਸੀਗਾ ਤੇ ਹੁਣ ਮਤਲਬ ਹੁਣ ਵੀ ਵਰਕਿੰਗ ਦੇ ਵਿੱਚ ਅਸੀਂ ਰੱਖ ਰਹੇ ਇਹਨਾਂ ਨੂੰ। ਜੇ ਕਿਸੇ ਨੂੰ ਕੋਈ ਵੀ ਮਤਲਬ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਸਵਾਲ ਜਵਾਬ ਕਰਨਾ ਹੈਗਾ ਜਾਂ ਕੋਈ ਸੁਝਾਅ ਦੇਣਾ ਤਾਂ ਇਸ ਨੰਬਰ ਤੇ ਉੱਤੇ ਕੰਟੈਕਟ ਕਰ ਸਕਦੇ ਜੀ।
ਜੀ, ਇਹ ਜਿਹੜਾ ਕਿਸਾਨ ਹੈਲਪ ਡੈਸਕ ਨੰਬਰ ਹੈ ਕਿਸਾਨ ਭਰਾਵੋ, ਇਹ ਸਾਡੀ ਸਕਰੀਨ ਤੇ ਇਸ ਵੇਲੇ ਸਕਰੋਲ ਕਰਦਾ ਤੁਹਾਨੂੰ ਦਿਸ ਗਿਆ ਹੋਣਾ। ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ ਤੇ ਰੱਖ ਲਓ। ਜਦੋਂ ਚਾਹੋ ਤੁਸੀਂ ਵਰਕਿੰਗ ਡੇ ਭਾਵ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੇ ਸਵੇਰ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਤੁਸੀਂ ਕਦੋਂ ਮਰਜ਼ੀ ਕਾਲ ਕਰਕੇ ਪਤਾ ਕਰ ਲਓ। ਕਈ ਵਾਰੀ ਸਾਨੂੰ ਇਹ ਹੁੰਦਾ ਵੀ ਯਾਰ ਮੈਂ ਆਹ ਵੈਰਾਈਟੀ ਦਾ ਬੀਜ ਹੈ ਜਿਹੜਾ ਕਣਕ ਦਾ ਉਹ ਬੀਜਣਾ ਹੈ, ਵੀ ਇਹ ਪਤਾ ਕਰ ਲਈਏ ਵੀ ਇਹ ਬੀਜ ਆਇਆ ਕਿ ਨਹੀਂ ਆਇਆ। ਤੁਸੀਂ ਇੰਨੀ ਵਾਟੋਂ ਆਓ, ਉਹ ਸਪੈਸ਼ਲ ਕਿਸਮ ਦਾ ਬੀਜ ਕਈ ਵਾਰੀ ਇੱਥੇ ਉਪਲਬਧ ਨਾ ਹੋਵੇ, ਠੀਕ, ਤਾਂ ਤੁਹਾਨੂੰ ਮੁੜਨਾ ਪੈ ਸਕਦਾ। ਉਹ ਪਹਿਲਾਂ ਹੀ ਪੁੱਛ ਲਓ, ਕਈ ਵਾਰੀ ਇੱਕ ਅੱਧੇ ਦਿਨ ਦੇ ਵਿੱਚ ਬੀਜ ਹੈਗਾ ਜਿਹੜਾ ਉਹ ਆਉਣਾ ਹੁੰਦਾ, ਤਾਂ ਤੁਸੀਂ ਉਸ ਦਿਨ ਜਿਹੜਾ ਆਪਣੇ ਰੁਝੇਵੇਂ ਵੀ ਛੱਡੋ, ਕੰਮ ਵੀ ਨਾ ਬਣੇ, ਉਹ ਗੱਲ ਨਾ ਹੋ ਕੇ ਸਗੋਂ ਇਹ ਆ ਵੀ ਤੁਹਾਨੂੰ ਜਿਸ ਦਿਨ ਤੁਸੀਂ ਆਓ ਤੁਹਾਨੂੰ ਖੇਚਲ ਪੱਲੇ ਪਵੇ ਤੇ ਬੀਜ ਵੀ ਮਿਲ ਜੇ। ਇਹ ਸਾਰੀਆਂ ਜਾਣਕਾਰੀਆਂ ਦੇ ਤਹਿਤ ਜੇਕਰ ਤੁਸੀਂ ਇਹ ਸਾਰਾ ਕੁਝ ਕਰਦੇ ਹੋ ਤਾਂ ਤੁਹਾਨੂੰ ਜਿਸ ਦਿਨ ਤੁਸੀਂ ਆਉਣੇ ਆ ਉਸੇ ਦਿਨ ਤੁਹਾਨੂੰ ਬੀਜ ਪ੍ਰਾਪਤ ਹੋ ਜਾਂਦਾ ਹੈ। ਤਾਂ ਡਾਕਟਰ ਸਾਹਿਬ, ਇਹ ਬੀਜ ਸਬਸਿਡੀ ਦੇ ਨਾਲ ਸੰਬੰਧਿਤ ਜਾਂ ਮੁਫਤ ਬੀਜ ਦੇਣ ਦੇ ਨਾਲ ਸੰਬੰਧਿਤ ਜੋ ਵੀ ਪ੍ਰੋਸੀਜਰ ਹੈ, ਇਹ ਸਾਰਾ ਤੁਸੀਂ ਸਮਝਾਇਆ, ਸਮਾਂ ਦਿੱਤਾ, ਬੜੇ ਕੀਮਤੀ ਰੁਝੇਵੇਂ ਆ ਤੁਹਾਡੇ। ਮੈਂ ਜਦੋਂ ਦਫ਼ਤਰ ਆਇਆ ਤਾਂ ਬਹੁਤ ਜ਼ਿਆਦਾ ਕੰਮ ਸੀਗਾ ਤੇ ਪਰ ਕਹਿੰਦੇ ਆ ਵੀ ਜਿਹੜੇ ਇਸ ਪਲੇਟਫਾਰਮ ਤੋਂ ਜਿਹੜੀ ਇਨਫੋਰਮੇਸ਼ਨ ਬਾਕੀ ਕਿਸਾਨ ਭਰਾਵਾਂ ਤੱਕ ਪਹੁੰਚ ਜਾਣੀ ਹੈ, ਇਹ ਵੀ ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ ਕਿ ਇਹੋ ਜਿਹੇ ਪਲੇਟਫਾਰਮ ਤੋਂ ਜਿਹੜੀ ਉਹ ਇਨਫੋਰਮੇਸ਼ਨ ਹੈ, ਜਿਹੜੀ ਜ਼ਰੂਰੀਆਂ ਜਾਣਕਾਰੀਆਂ ਜਿਹੜੀਆਂ ਕਿਸਾਨ ਭਰਾਵੋ ਅਸੀਂ ਤੁਹਾਡੇ ਤੱਕ ਪਹੁੰਚਾਉਣੇ ਆ। ਤੇ ਮੇਰਾ ਕੋਈ ਵੀ ਕਿਸਾਨ ਭਰਾ ਇਸ ਜਾਣਕਾਰੀ ਤੋਂ ਵਾਂਝਾ ਨਾ ਰਹਿ ਜੇ, ਤਾਂ ਇਸ ਕਰਕੇ ਕਿਸਾਨ ਭਰਾਵੋ ਬਾਕੀਆਂ ਤੱਕ ਜ਼ਰੂਰ ਇਹ ਜਾਣਕਾਰੀ ਸਾਂਝੀ ਕਰੋ, ਬਾਕੀ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤਾਂ ਇੱਕ ਹੋਰ ਸਾਨੂੰ ਨਾ ਪਹਿਲਾਂ ਵਾਲੀ ਵੀਡੀਓ ਤੇ ਕਿਸੇ ਦੇ ਕਿਸਾਨ ਭਰਾ ਦਾ ਕਮੈਂਟ ਆਇਆ ਸੀ ਵੀ ਪੋਰਟਲ ਦੇ ਵਿੱਚ ਦਿੱਕਤ ਆ ਜੀ, ਕਈ ਵਾਰੀ ਪੋਰਟਲ ਚੱਲਦਾ ਨਹੀਂ ਜਾਂ ਪੋਰਟਲ ਤੇ ਕਈ ਵਾਰੀ ਉਹ ਕੀ ਕਾਰਨ ਆ ਜੀ ਕਿ ਕਿ ਪੋਰਟਲ ਮਤਲਬ ਦੁਬਾਰਾ ਟਰਾਈ ਕਰਨ, ਕਿੰਨੇ ਕੁ ਸਮੇਂ ਬਾਅਦ ਕਰਨ ਜਾਂ ਕਦੋਂ ਸਮਾਂ ਜਿਹੜਾ ਸਹੀ ਸਮਾਂ ਪੋਰਟਲ ਤੇ ਜਾ ਕੇ ਜਾਣਕਾਰੀਆਂ ਲੈਣ ਦਾ ਜੀ?
ਬਿਲਕੁਲ ਸਹੀ ਹੈ ਜੀ। ਕਈ ਵਾਰੀ ਕਿਉਂਕਿ ਨਾ ਆਨਲਾਈਨ ਸਿਸਟਮ ਹੈ, ਇਹਦੇ ਵਿੱਚ ਮਾੜਾ ਮੋਟਾ ਕਿਤੇ ਨੈੱਟ ਦੀ ਦਿੱਕਤ ਆ ਗਈ ਜਾਂ ਪੋਰਟਲ ਦੇ ਵਿੱਚ ਵੀ ਦਿੱਕਤ ਆ ਜਾਂਦੀ ਹੈ, ਇਹ ਇਹ ਗੱਲ ਮੰਨਦੇ ਹਾਂ ਅਸੀਂ। ਪਰ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੇ ਪੰਜਾਬ ਸਰਕਾਰ ਨੇ ਇੱਕੋ ਹੀ ਪੋਰਟਲ ਬਣਾਇਆ ਹੋਇਆ ਐਗਰੀ ਮਸ਼ੀਨਰੀ ਪੀ ਬੀ ਡੋਟ ਕੌਮ, ਕਿਉਂਕਿ ਕਈ ਵਾਰੀ ਅਲੱਗ-ਅਲੱਗ ਪੋਰਟਲ ਦੇ ਵਿੱਚ ਕਿਸਾਨ ਨੂੰ ਉਲਝਣਾ ਪੈ ਪੈਦਾ ਹੋ ਸਕਦੀ ਆ ਕਿ ਉਹ ਕਿਹੜੇ ਪੋਰਟਲ 'ਤੇ ਜਾ ਕੇ ਬੀਜ ਕਣਕ ਦਾ ਭਰ ਸਕਦਾ, ਡੀ ਐਸ ਆਰ ਕਿਹੜੇ 'ਤੇ ਅਪਲਾਈ ਕਰੇ, ਤਾਂ ਸਾਰੇ ਇੱਕੋ ਪੋਰਟਲ ਦੇ ਉੱਤੇ ਕੰਮ ਚੱਲ ਰਿਹਾ। ਇਹਦੇ ਕਰਕੇ ਕਿਤੇ ਨਾ ਕਿਤੇ ਹੋ ਸਕਦਾ ਕਿਸੇ ਸਮੇਂ ਜ਼ਿਆਦਾ ਜਿਵੇਂ ਆਪਾਂ ਕਹਿ ਦਈਏ ਟ੍ਰੈਫਿਕ ਹੋ ਜਾਂਦਾ ਉਹ ਪੋਰਟਲ ਦੇ ਉੱਤੇ, ਤਾਂ ਅੱਧੇ ਪੌਣੇ ਘੰਟੇ ਵਾਸਤੇ ਉਹ ਸਲੋਅ ਹੋ ਜਾਂਦਾ ਜਾਂ ਕਈ ਵਾਰੀ ਕੰਮ ਹੋ ਸਕਦਾ ਨਾ ਵੀ ਕਰਦਾ ਹੋਵੇ। ਤਾਂ ਇਸ ਕਰਕੇ ਜਦੋਂ ਆਪਾਂ ਨੂੰ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿ ਲਈਏ ਵੀ ਨੌ ਤੋਂ ਪੰਜ ਤੱਕ ਜਿਵੇਂ ਦਫ਼ਤਰੀ ਸਮਾਂ ਹੋ ਸਕਦਾ, ਦਫ਼ਤਰੀ ਸਮੇਂ ਦੇ ਵਿੱਚ ਅਸੀਂ ਆਪ ਦਾ ਜਿਹੜਾ ਅਫੀਸ਼ੀਅਲੀ ਸਾਈਟ ਹੈ ਸਾਡੀ ਉਹ ਵੀ ਚੱਲਦੀ ਹੈ, ਤਾਂ ਉਹ ਤੋਂ ਪਹਿਲਾਂ ਜਾਂ ਪਿੱਛੇ ਦੇਖ ਕੇ ਵੀ ਥੋੜ੍ਹਾ ਜਿਹਾ ਇਸ ਚੀਜ਼ ਦਾ ਫਰਕ ਪੈ ਸਕਦਾ। ਪੰਜ ਤੋਂ ਬਾਅਦ ਅਸੀਂ ਦੇਖਿਆ, ਕਈ ਕਿਸਾਨਾਂ ਨੇ ਵੀ ਸਾਨੂੰ ਦੱਸਿਆ ਕਿ ਪੰਜ ਤੋਂ ਬਾਅਦ ਵਾਲੇ ਸਮੇਂ ਦੇ ਵਿੱਚ ਪੋਰਟਲ ਬੜੇ ਆਸਾਨੀ ਤਰੀਕੇ ਨਾਲ ਜਾਂ ਨੌ ਤੋਂ ਪਹਿਲਾਂ ਤਾਂ ਕਾਫੀ ਜਿਹੜਾ ਸੌਖਾ ਚੱਲਦਾ ਹੈਗਾ ਜੀ। ਤਾਂ ਇਸ 'ਚ ਤੁਸੀਂ ਟਰਾਈ ਕਰ ਸਕਦੇ ਹੋ ਇਸ ਤਰ੍ਹਾਂ ਦੀ।
ਤਾਂ ਨੌ ਤੋਂ ਪਹਿਲਾਂ ਤੇ ਪੰਜ ਤੋਂ ਬਾਅਦ ਤੇ ਵਿਭਾਗੀ ਜਿਹੜੀ ਵੈਬਸਾਈਟ ਤੁਹਾਨੂੰ ਦੱਸੀ ਆ, ਪੋਰਟਲ ਦੱਸਿਆ, ਉਦੋਂ ਥੋੜ੍ਹਾ ਜਿਹਾ ਪੋਰਟਲ ਵਿਹਲਾ ਹੋ ਜਾਂਦਾ, ਭੀੜ ਕੰਮ ਦੀ ਉਹਦੇ ਤੇ ਘੱਟ ਜਾਂਦੀ ਹੈ ਤੇ ਫਿਰ ਉਹ ਸੌਖੇ ਤਰੀਕੇ ਦੇ ਨਾਲ ਤੁਹਾਡਾ ਪ੍ਰੋਸੈਸ ਕਰ ਦਿੰਦਾ ਡਾਟਾ। ਇਸ ਕਰਕੇ ਕਿਸਾਨ ਭਰਾਵੋ, ਤਾਂ ਤੁਸੀਂ ਉਦੋਂ ਅਪਲਾਈ ਕਰੋ, ਨਹੀਂ ਤਾਂ ਫਿਰ ਇਹ ਹੈ ਕਿ ਗਾਹੇ ਬਗਾਹੇ ਕਿਸੇ ਕੈਫੇ ਤੇ ਕੰਪਿਊਟਰ ਵਾਲੇ ਤੋਂ ਜਾ ਕੇ ਜਾਣਕਾਰੀਆਂ ਦੇ ਕੇ ਆਹ ਦੱਸ ਕੇ ਤਾਂ ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ। ਉਹਦਾ ਵੀ ਕੋਈ ਬਹੁਤੀ ਜ਼ਿਆਦਾ ਫੀਸ ਅੱਜ ਕੱਲ੍ਹ ਸਾਨੂੰ ਪਤਾ ਹੈ ਵੀ ਨਹੀਂ ਲੱਗਦੀ। ਤਾਂ ਡਾਕਟਰ ਸਾਹਿਬ, ਇਹ ਕੀਮਤੀ ਜਾਣਕਾਰੀਆਂ ਮੈਨੂੰ ਲੱਗਦਾ ਸਮੇਂ ਦੇ ਮੁਤਾਬਕ ਬਹੁਤ ਜ਼ਰੂਰੀ ਸੀ ਸਾਡੇ ਕਿਸਾਨ ਭਰਾਵਾਂ ਤੱਕ ਪਹੁੰਚਾਉਣੀਆਂ, ਤੇ ਤੁਸੀਂ ਇਹ ਕੀਮਤੀ ਜਾਣਕਾਰੀਆਂ ਸਾਡੇ ਚੈਨਲ Punjab Aala Podcast ਤੋਂ ਸਾਂਝੀਆਂ ਕੀਤੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਪੰਜਾਬ Punjab Aala Podcast ਤੋਂ, ਜਿਹੜੇ ਕਿ ਤੁਸੀਂ ਵੀ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ। ਭਾਵੇਂ ਅਸੀਂ ਚਲੋ ਆਪਦਾ ਜਿਹੜਾ ਦਫ਼ਤਰੀ ਕੰਮਕਾਜ ਕਰ ਰਹੇ ਸੀਗੇ, ਪਰ ਇਹ ਜ਼ਰੂਰੀ ਜਾਣਕਾਰੀ ਵੀ ਕਿਸਾਨਾਂ ਤੱਕ ਪਹੁੰਚਾਉਣੀ ਹੈਗੀ ਆ, ਕਿਉਂਕਿ ਇਸ ਵਾਰ ਥੋੜ੍ਹਾ ਜਿਹਾ ਆਪਾਂ ਦੇਖ ਰਹੇ ਹਾਂ ਵੀ ਝੋਨੇ ਦਾ ਝਾੜ ਵੀ ਥੋੜ੍ਹਾ ਜਿਹਾ ਘੱਟ ਰਿਹਾ, ਤਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਸਬਸਿਡੀ ਵਾਲਾ ਸੀਡ, ਜ਼ਰੂਰੀ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਅੱਖਾਂ ਬੰਦ ਕਰਕੇ ਲੈ ਕੇ ਜਾਣੀ ਆ, ਪਹਿਲਾਂ ਇੱਥੇ ਆ ਕੇ ਦੇਖ ਕੇ ਜਾਓ, ਸੀਡ ਵਧੀਆ ਲੱਗਦਾ ਤੇ ਇਸ ਰੇਟ ਦੇ ਵਿੱਚ ਸੀਡ ਜਿਹੜਾ ਬਹੁਤ ਵਧੀਆ ਸੀਡ ਹੈਗਾ ਜੀ। ਤਾਂ ਇਹੀ ਹਾਂਜੀ ਇਹੀ ਮੈਂ ਬੇਨਤੀ ਕਰਨਾ ਚਾਹੂੰਗਾ ਬਾਕੀ ਕਿਸਾਨਾਂ ਨੂੰ ਵੀ ਕਿ ਵੱਧ ਤੋਂ ਵੱਧ ਜਿਹੜੀਆਂ ਵਰਾਇਟੀਆਂ ਸਾਡੇ ਕੋਲ ਆਉਂਦੀਆਂ ਉਹਨਾਂ ਨੂੰ ਤੁਸੀਂ ਜਿਹੜਾ ਵਰਤੋ ਜੀ।
ਬਿਲ ਜੀ ਬਿਲਕੁਲ, ਇਹ ਤਾਂ ਕਿਸੇ ਗੱਲ ਦੀ ਕੋਈ ਗੱਲ ਗੁੰਜਾਇਸ਼ ਹੈ ਹੀ ਨਹੀਂ ਕਿਸਾਨ ਭਰਾਓ, ਕਿਉਂਕਿ ਖੇਤੀਬਾੜੀ ਮਾਹਿਰ ਆ ਸਾਰੇ, ਠੀਕ ਹੈ, ਉੱਤੋਂ ਤੱਕ ਬੀਜ ਆ ਜਿਹੜਾ ਉਹਦੀ ਜ਼ਿੰਮੇਵਾਰੀ ਹੈ ਪਨ ਸੀਡ, ਠੀਕ ਹੈ, ਔਰ ਹਰੇਕ ਅਦਾਰਾ ਸੀਡ ਵਾਲਾ ਇਸ ਵਿੱਚ ਸ਼ਾਮਲ ਹੈ। ਤੁਹਾਡੇ ਹੱਥਾਂ ਵਿੱਚ ਤੁਹਾਡੇ ਖੇਤਾਂ ਤੱਕ ਜਿਹੜਾ ਸਾਡੀ ਫਸਲ ਦਾ ਆਧਾਰ ਹੈ ਬੀਜ, ਜੇ ਉਹੀ ਵਧੀਆ ਨਾ ਹੋਊਗਾ ਤਾਂ ਫਿਰ ਤਾਂ ਸਾਰਾ ਆਪਣਾ ਫਸਲ ਦਾ ਖੇਤੀਬਾੜੀ ਦਾ ਸਿਸਟਮ ਹੀ ਜਿਹੜਾ ਉਹ ਉਹ ਬਿਲਕੁਲ ਵੱਖਰਾ ਹੋ ਜਾਣਾ। ਸੋ ਇਹਨਾਂ ਦਾ ਜ਼ੋਰ ਹੀ ਸਾਰਾ ਇਸ ਤੇ ਲੱਗਿਆ ਹੋਇਆ ਵਿਭਾਗ ਦਾ, ਕਿਉਂਕਿ ਅਸੀਂ ਗਵਾਹ, ਅਸੀਂ ਵੇਖਿਆ ਹੋਇਆ ਕਿਸਾਨ ਭਰਾਵੋ ਕਿ ਇਹ ਬੀਜ ਹੈਗੇ ਜਿਹੜੇ ਉਹ ਕਿਸ ਰੂਪ ਦੇ ਨਾਲ ਕਿਸਾਨ ਭਰਾਵਾਂ ਤੱਕ ਕਿੰਨੀ ਮਿਹਨਤ ਦੇ ਨਾਲ ਪਹੁੰਚਾਏ ਜਾ ਰਹੇ ਹੈ। ਤਾਂ ਕਿਸਾਨ ਭਰਾਵੋ, ਤੁਸੀਂ ਵੀ ਅਸੀਂ ਉਮੀਦ ਕਰਦੇ ਹਾਂ ਵੀ ਸਹਿਯੋਗ ਕਰੋਗੇ ਸਾਰੇ ਖੇਤੀਬਾੜੀ ਦਫ਼ਤਰਾਂ ਦਾ ਤੇ ਜਿਹੜਾ ਇਹ ਬੀਜ ਅਪਣਾ ਕੇ ਆਪਣੀ ਖੇਤੀਬਾੜੀ ਨੂੰ ਹੋਰ ਉਤਸ਼ਾਹਿਤ ਕਰੋਗੇ। ਤਾਂ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਵੀ ਸਾਂਝੀ ਕਰਨਾ, ਵੀਡੀਓ ਬਾਕੀ ਕਿਸਾਨ ਭਰਾਵਾਂ ਤੱਕ ਵੀ ਸ਼ੇਅਰ ਕਰਨਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਮੈਨੂੰ ਕੁਲਵਿੰਦਰ ਔਲਖ ਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਦਿਓ ਆਗਿਆ। ਧੰਨਵਾਦ।